ਅੱਜ ਤੁਹਾਨੂੰ ਬਟਾਲਾ ਦੇ ਵਿੱਚ ਐਸੀ ਚੀਜ਼ ਦਿਖਾਣੇ ਆ ਜਿਹੜੀ ਹਰ ਇੱਕ ਵਰਗ ਨੂੰ ਲੋੜ ਹੁੰਦੀ ਹੈ ਉਹ ਹੈਗਾ ਆਪਣੇ ਕੱਪੜੇ ਕੱਪੜੇ ਜਿਹੜੇ ਬਟਾਲਾ ਦੇ ਵਿੱਚ ਇੱਕ ਮੋਤੀ ਖਾਨਾ ਖੁੱਲਿਆ ਜਿੱਥੇ ਹਰ ਇੱਕ ਵਿਅਕਤੀ ਹਰ ਇੱਕ ਵਰਗ ਦਾ ਕੱਪੜਾ ਲੈ ਕੇ ਜਾ ਸਕਦਾ ਹੈ ਕਿਉਂਕਿ ਇੱਥੇ ਜਿਹੜੇ ਆ 13 ਰੁਪਏ ਦੇ ਵਿੱਚ ਕੋਈ ਵੀ ਆਣ ਕੇ ਕੱਪੜਾ ਲੈ ਕੇ ਜਾ ਸਕਦਾ ਹੈ ਵੀਰ ਜੀ ਪਿਛਲੇ 5-6 ਸਾਲ ਤੋਂ ਇਹ ਬਟਾਲੇ ਦੇ ਵਿੱਚ ਪ੍ਰੇਮਨਗਰ ਇੱਥੇ ਸੇਵਾ ਚੱਲਣ ਢੀ ਆ। ਇੱਥੇ ਜਿਹੜਾ ਇਹ 13-13 ਹੱਟ ਖੋਲਿਆ ਗਿਆ ਵੀ ਇਸੇ ਕਰਕੇ ਖੋਲਿਆ ਗਿਆ ਵੀ ਜੋ ਵੀ ਲੋੜਵੰਦ ਇਨਸਾਨ ਉਹਨੂੰ ਕੱਪੜੇ ਦੀ ਗਰਜ ਜਾਂ ਕੋਈ ਬੱਚੇ ਆ ਸਾਡੇ ਕਿਤਾਬਾਂ ਨਹੀਂ ਪੜ੍ਹਨਾ ਲੈ ਪਉਂਦੇ ਬੜੀਆਂ ਮਹਿੰਗੀਆਂ ਮਿਲਦੀਆਂ ਨੇ ਉਹ ਅਸੀਂ ਇੱਥੇ 13 ਰੁਪਏ ਦੇ ਵਿੱਚ ਹੀ ਦਿੰਨੇ ਆ 13-13 ਹੱਟ ਦੇ ਵਿੱਚ। ਆਈ ਤੁਹਾਨੂੰ ਬਟਾਲਾ ਦੇ ਵਿੱਚ ਐਸੀ ਚੀਜ਼ ਦਿਖਾਉਣੇ ਆ। ਜਿਹੜੀ ਹਰ ਇੱਕ ਵਰਗ ਨੂੰ ਲੋੜ ਹੁੰਦੀ ਹੈ ਉਹ ਹੈਗਾ ਆਪਣੇ ਕਪੜੇ ਕਪੜੇ ਜਿਹੜੇ ਬਟਾਲਾ ਦੇ ਵਿੱਚ ਇੱਕ ਮੋਦੀ ਖਾਨਾ ਖੁੱਲਿਆ ਜਿੱਥੇ ਹਰ ਇੱਕ ਵਿਅਕਤੀ ਹਰ ਇੱਕ ਵਰਗ ਦਾ ਕਪੜਾ ਲੈ ਕੇ ਜਾ ਸਕਦਾ ਹੈ ਕਿਉਂਕਿ ਇੱਥੇ ਜਿਹੜੇ ਆ 13 ਰੁਪਏ ਦੇ ਵਿੱਚ ਕੋਈ ਵੀ ਆਣ ਕੇ ਕਪੜਾ ਲੈ ਕੇ ਜਾ ਸਕਦਾ ਔਰ ਕੋਈ ਜਿਹੜੇ ਲੋੜਵੰਦ ਜਿਨ੍ਹਾਂ ਨੂੰ ਨਹੀਂ ਵੀ ਕਪੜੇ ਚਾਹੀਦੇ ਉਹ ਇੱਥੇ ਦੇਖ ਵੀ ਜਾ ਸਕਦਾ ਹੈ ਕਪੜੇ ਆਪਣੇ ਆਪਾਂ ਗੱਲ ਵੀ ਕਰਾਂਗੇ ਇੱਥੇ ਉਹਨਾਂ ਦੇ ਗੱਲ ਵੀ ਕਰਾਂਗੇ ਭਾਜੀ ਕੀ ਨਾਮ ਤੁਹਾਡਾ ਵੀਰ ਜੀ ਕਲਗੀਤਾਰ ਵੈਲਫੇਅਰ ਫਾਊਂਡੇਸ਼ਨ ਦਾ ਬਾਨੀ ਮੈਂ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਸਰ ਆਪਣੀ ਸੰਸਥਾ ਬਾਰੇ ਦੱਸ ਦਿਓ ਤੇ ਏਕਾ ਜਿਹੜਾ ਤੁਸੀਂ ਮੋਤੀਖਾਨਾ ਖੋਲਿਆ ਹੈ ਇਹਦੇ ਬਾਰੇ ਦੱਸੋ ਵੀਰ ਜੀ ਪਿਛਲੇ 5-6 ਸਾਲ ਤੋਂ ਇਹ ਬਟਾਲੇ ਦੇ ਵਿੱਚ ਪ੍ਰੇਮ ਨਗਰ ਇੱਥੇ ਸੇਵਾ ਚੱਲਣ ਢੀ ਆ ਇੱਥੇ ਜਿਹੜਾ ਇਹ 13-13 ਹੱਟ ਖੋਲਿਆ ਗਿਆ ਵੀ ਐਸੇ ਕਰਕੇ ਖੋਲਿਆ ਗਿਆ ਵੀ ਜੋ ਵੀ ਲੋੜਵੰਦ ਇਨਸਾਨ ਉਹਨੂੰ ਕੱਪੜੇ ਦੀ ਗਰਜ ਜਾਂ ਕੋਈ ਬੱਚੇ ਆ ਸਾਡੇ ਕਿਤਾਬਾਂ ਨਹੀਂ ਹਨ ਲੈ ਪਾਉਂਦੇ ਬੜੀਆਂ ਮਹਿੰਗੀਆਂ ਮਿਲਦੀਆਂ ਨੇ ਉਹ ਅਸੀਂ ਇੱਥੇ 13 ਰੁਪਏ ਦੇ ਵਿੱਚ ਹੀ ਦਿੰਨੇ ਆ 13-13 ਹੱਟ ਦੇ ਵਿੱਚ ਇਹੜੇ ਕੱਪੜੇ ਆ ਇਹਦੇ ਤੇ ਫਿਰ ਕੌਣ-ਕੌਣ ਲੱਗ ਜਾਂਦਾ ਇੱਥੋਂ ਕਿ ਕਿਸ ਤਰ੍ਹਾਂ ਦੇ ਵਰਗ ਦੇ ਲੋਕ ਲੱਗ ਜਾਂਦੇ ਵੀਰ ਜੀ ਇੱਥੇ ਸਭ ਜਾਦਤ ਲੋੜਵੰਦ ਤਬਕਾ ਹੀ ਹੁੰਦਾ ਵਾ ਕਿਉਂਕਿ ਜਿਹੜਾ ਅਮੀਰ ਆ ਉਹ ਤੇ ਤੁਹਾਨੂੰ ਪਤਾ ਸ਼ੋਅਰੂਮਾਂ ਦੇ ਵਿੱਚ ਜਾ ਕੇ ਗੱਜ ਪੂਰੀ ਕਰ ਲੈਂਦੇ ਪਰ ਇੱਥੇ ਬੜੀ ਵਧੀਆ ਸੇਵਾ ਚੱਲਣ ਦੀ ਹੈ ਜਿਹੜੇ ਜਿੰਨਾ ਕੋਈ ਬਾਦੂ ਕਪੜਾ ਘਰਾਂ ਦੇ ਵਿੱਚ ਪਿਆ ਹੁੰਦਾ ਕਿਸੇ ਕੰਮ ਨਹੀਂ ਹੁੰਦਾ ਹਨਾ ਉਹ 13-13 ਹੱਟ ਦੇ ਜਰੀਏ ਆਪਾਂ ਲੋੜਵੰਦ ਦੇ ਜਿਹੜੇ ਉਹ ਤੋਂ ਉੱਤੋਂ ਤੱਕ ਪਹੁੰਚਾ ਸਕਦੇ ਆ ਕਿਸੇ ਦਾ ਤਨ ਟੱਕਣਾ ਵੀਰ ਜੀ ਸਭ ਤੋਂ ਵੱਡੀ ਸੇਵਾ ਜੀ ਇਹ ਫਿਰ ਕੱਪੜੇ ਛਾਂਟੇ ਜਾਂਦੇ ਕਿ ਕਿਸ ਤਰ੍ਹਾਂ ਇਹਨਾਂ ਨੂੰ ਫਿਰ ਤੋਂ ਧੋਤੇ ਬਣਾਇਆ ਜਾਂਦਾ ਜੀ ਰੂਲ ਲੈ ਕੇ ਜਾਂਦਾ ਸੀ ਹਾਂਜੀ ਵੀਰ ਜੀ ਜਦੋਂ ਸਾਡੇ ਕੋਲ ਕੱਪੜੇ ਆਉਂਦੇ ਨੇ ਸਾਡੇ ਸੇਵਾਦਾਰ ਇਹਨਾਂ ਦੀ ਛਾਂਟੀ ਕਰਦੇ ਨੇ ਜਿਹੜਾ ਕੋਈ ਫਟਿਆ ਉਹਨੂੰ ਸਲਾਈ ਕਰਨਾ ਅਬਲ ਤੇ ਸਾਰਿਆਂ ਨੂੰ ਇੱਕ ਵਾਰਾ ਸਾਫ਼ ਕੀਤਾ ਜਾਂਦਾ ਵਾ ਪ੍ਰੈਸ ਕਰਕੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਹ ਦਿੱਤਾ ਜਾਂਦਾ ਵਾ ਤੇ ਸੇਵਾਦਾਰ ਵੀ ਸਾਡੇ ਨਾਲ ਬੜੀ ਵੱਡੀ ਮਾਤਰ ਦੇ ਨਾਲ ਜੁੜੇ ਹੋਏ ਨੇ ਇਹ ਫਿਰ ਇਹਦੀ ਅਪਰੋਚ ਕਿਸ ਤਰ੍ਹਾਂ ਕੀਤੀ ਜਾਂਦੀ ਲੋਕਾਂ ਨੂੰ ਜਿਸ ਤਰ੍ਹਾਂ ਕਹਿਣਾ ਪੈਂਦਾ ਵੀ ਸਾਨੂੰ ਜਿਹੜੇ ਲੋੜਵੰਦ ਲੋਗ ਆ ਉਹਨਾਂ ਨੂੰ ਕੱਪੜੇ ਦਿੱਤੇ ਜਾਣ ਉਹ ਫਿਰ ਕਹਿਣਾ ਪੈਂਦਾ ਤੁਹਾਨੂੰ ਕਰ ਕਰ ਜਾ ਕੇ ਹਾਂਜੀ ਵੀਰ ਜੀ ਇਹਦਾ ਸਾਡਾ ਸੋਸ਼ਲ ਮੀਡੀਆ ਦਾ ਬੜਾ ਵਧੀਆ ਇੱਕ ਜਰੀਆ ਵਾ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਜੋਗਿਆ ਤੇ ਸੋਸ਼ਲ ਮੀਡੀਆ ਦੇ ਰਾਹੀਂ ਇਹ ਇੱਕ ਸੰਦੇਸ਼ ਜਿਹੜਾ ਵਾ ਉਹ ਸਾਡੇ ਉਹ ਵੀਰਾਂ ਤੱਕ ਪਹੁੰਚ ਜਾਂਦਾ ਵਾ ਤੇ ਉਹ ਸਾਨੂੰ ਕੱਪੜੇ ਇਥੇ ਇਥੇ ਤਾਂ ਇਥੇ ਪਹੁੰਚਦਾ ਕਰ ਦਿੰਦੇ ਨੇ ਤੇ ਬੜੀ ਵਧੀਆ ਸੇਵਾ ਪਿੱਛੇ ਚੱਲਣ ਦੀ ਪਿਛਲੇ 6 ਸਾਲ ਤੋਂ ਪਟਿਆਲੇ ਦੇ ਲੋਕ ਹੀ ਪਟਿਆਲੇ ਜੀ ਕਰਦੇ ਤੁਸੀਂ ਕਿ ਪਟਿਆਲੇ ਤੋਂ ਬਾਹਰ ਵੀ ਜਾ ਕੇ ਨਹੀਂ ਵੀਰ ਜੀ ਇਹਦੀ ਤਾਜ਼ਾ ਉਦਾਹਰਣ ਦਿੰਦਾ ਵੀ ਪਟਿਆਲੇ ਦੇ ਵਿੱਚ ਇੱਕ ਸ਼ੋਰੂਮ ਬੰਦ ਹੋਇਆ ਸੀਗਾ ਉਹਨਾਂ ਦਾ ਬਾਹਰ ਦਾ ਵੀਜ਼ਾ ਲੱਗ ਗਿਆ ਉਹਨਾਂ ਨੇ ਸਾਨੂੰ ਸਾਰੇ ਨਵੇਂ ਕੱਪੜੇ ਚੁਕਾਤੇ ਜਿਹੜੇ ਅਸੀਂ ਹਜ਼ਾਰਾਂ ਦੇ ਕੱਪੜੇ ਸੀਗੇ ਹਜ਼ਾਰ-ਹਜ਼ਾਰ 2-2000 ਦੀ ਜੈਕਟ ਹੁੰਨੀ ਜਿਹੜੀ ਇੱਥੇ 13 ਰੁਪਏ ਦੇ ਵਿੱਚ ਹੀ ਦਿੱਤੀ ਆ ਬੜੇ ਬੜੇ ਤਗੜੇ ਦਾਨੀ ਵੀਰ ਜੀ ਬੈਠੇ ਨੇ ਤੇ ਸਾਰਾ ਸੋਸ਼ਲ ਮੀਡੀਆ ਦਾ ਜੋਗ ਹੈ ਸੋਸ਼ਲ ਮੀਡੀਆ ਦੇ ਜ਼ਰੀਏ ਸਾਡੇ ਨਾਲ ਜੁੜਦੇ ਨੇ ਲੋੜਵੰਦ ਵੀ ਜੁੜਦਾ ਵ ਤੇ ਦਾਨੀ ਵੀਰ ਵੀ ਜੁੜ ਜਾਂਦੇ ਨੇ 13 ਰੁਪਏ ਕਿਉਂ ਹੀ ਫ੍ਰੀ ਨਹੀਂ ਤੁਸੀਂ ਦੇ ਸਕਦੇ ਕਿ ਵੈਸੇ 13 ਰੁਪਏ ਦਾ ਕੋਈ ਕਾਰਨ ਹੈ ਰੱਖਣਾ 13 ਰੁਪਏ ਦਾ ਵਿੱਚ ਇਹ ਕਾਰਨ ਸੀ ਵੀਰ ਜੀ ਜਿਹੜਾ ਕੋਈ ਵੀ ਲੈ ਕੇ ਜਾਊਗਾ ਨਾ ਖਰੀਦ ਕੇ ਲੈ ਕੇ ਜਾਊਗਾ ਉਹਨੂੰ ਵੀ ਪਤਾ ਹੋਊਗਾ ਵੀ ਮੈਂ ਚੀਜ਼ ਖਰੀਦ ਕੇ ਖੜੀ ਆ ਇਦਾਂ ਪਹਿਲਾਂ ਫ੍ਰੀ ਵੰਦਦੇ ਫਿਰ ਨਰਾਦਰ ਜਿਹਾ ਹੁੰਦਾ ਸੀਗਾ ਤੇ ਇਦਾਂ ਜਿਹੜਾ ਵੀ ਕੋਈ ਲੈ ਕੇ ਵੀ ਜਾਊਗਾ ਉਹਨੂੰ ਪਤਾ ਹੋਊਗਾ ਮੈਂ ਮੁੱਲ ਲੈ ਕੇ ਚੱਲਿਆ ਵਾਂ ਭੀ ਇਦਾਂ ਮੈਂ ਫ੍ਰੀ ਨਹੀਂ ਲੈ ਕੇ ਚੱਲਿਆ ਇਸ ਕਰਕੇ ਸਿਰਫ 13 ਰੁਪਏ ਰੱਖਿਆ ਜਾਂਦਾ ਕਿੱਦਾਂ ਦੇ ਕੱਪੜੇ ਨੇ ਦੇਖ ਇਸ ਤਰ੍ਹਾਂ ਦੇ ਕੱਪੜੇ ਹੀ ਸਿਰਫ ਹੁੰਦੇ ਕਿ ਕੋਈ ਚਾਦਰਾਂ ਜਾਂ ਕੰਬਲ ਵਗੈਰਾ ਕੁਝ ਵੀ ਇੱਥੋਂ ਲੈ ਕੇ ਜਾ ਸਕਦਾ ਵੀ ਜੀ ਵੀਰ ਜੀ ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਰਜਾਈਆਂ ਤਲਾਈਆਂ ਸਰਦੀਆਂ ਦੇ ਵਿੱਚ ਤੁਸੀਂ ਮੰਨਣਾ ਨਹੀਂ ਵੀ ਕੰਬਲ ਰਜਾਈਆਂ ਤਲਾਈਆਂ ਕਿਤਾਬਾਂ ਕਿਤਾਬਾਂ ਦਾ ਜਿਹੜਾ ਉਹ ਲੰਗਰ ਲਾਇਆ ਗਿਆ ਹੁਣ ਜਿਆਦਾ ਲੋੜ ਹੈ ਕਿਤਾਬਾਂ ਦੇ ਲੰਗਰ ਲਾਉਂਦੀ ਕਿਉਂਕਿ ਐਜੂਕੇਸ਼ਨ ਹਰ ਘਰ ਘਰ ਤੱਕ ਪਹੁੰਚਣੀ ਚਾਹੀਦੀ ਆ ਤੇ ਮੈਂ ਤੁਹਾਡੇ ਰਾਹੀਂ ਇਹ ਹੀ ਸੰਦੇਸ਼ ਦੇਣਾ ਚਾਹੁੰਦਾ ਵੀ ਸਾਡੇ ਘਰਾਂ ਦੇ ਵਿੱਚ ਬੜੀਆਂ ਕਿਤਾਬਾਂ ਇਹੋ ਜਿਹੀਆਂ ਪਈਆਂ ਹੁੰਦੀਆਂ ਜਿਹੜੀਆਂ ਸਾਡੇ ਬੱਚਿਆਂ ਨੇ ਐਵੇਂ ਵਰਤ ਕੇ ਤੇ ਬੱਸ ਉਹ ਕਿਨੁਕਰੇ ਪਈਆਂ ਨੇ ਠੀਕ ਹੈ ਨਾ ਤੇ ਉਹ ਇੱਥੇ 13-13 ਘਾਟ ਤੱਕ ਪਹਚਾਓ ਤੇ ਤਾਂ ਗਿਆ ਹੀ ਲੋਡ ਮੰਦਾਂ ਨੂੰ ਉਹ ਪਹੁੰਚਤਾ ਕਰ ਦੀਗੇ ਉਹਨਾਂ ਤੱਕ ਸਰ ਜੇ ਤੁਹਾਡੇ ਤੱਕ ਪਹੁੰਚ ਕਰਨੀ ਹੋਏਗਾ ਸਰ ਕੱਪੜੇ ਦੇਣੇ ਹੋਣਾ ਕੋਈ ਇੱਥੇ ਪਹੁੰਚ ਕਰਨੀ ਹੈ ਤਾਂ ਫਿਰ ਕਿਸ ਤਰ੍ਹਾਂ ਪਹੁੰਚ ਕਰੇਗਾ ਆਪਣਾ ਐਡਰੈਸ ਵਗੈਰਾ ਕੋਈ ਹਾਂਜੀ ਹਾਂਜੀ ਇਹ ਨਾ ਪ੍ਰੇਮ ਨਗਰ ਜੇ ਪ੍ਰੇਮ ਨਗਰ ਗੁਰਦੁਆਰਾ ਸਾਹਿਬ ਦੇ ਕੋਲ ਆ ਤੇ 97800698 ਸਾਡਾ ਨੰਬਰ ਆ ਤੇ ਇੱਥੇ ਪ੍ਰੇਮ ਨਗਰ ਕੈਂਪ ਦੀ ਬੈਕ ਸਾਈਡ ਤੇ ਬੋੜਾਂਵਾਲ ਜਿਹੜੇ ਗੁਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਜਿਹੜੇ ਲੋਡ ਮੰਨਦੇ ਇੱਥੇ ਕੱਪੜੇ ਦੇ ਜਾਂਦੇ ਤੇ ਜਿਨ੍ਹਾਂ ਨੂੰ ਲੋਡ ਹੁੰਦੀ ਹੈ ਕੱਪੜੇ ਲੈ ਜਾਂਦੀ ਉਹ ਇੱਥੋਂ ਕੱਪੜੇ ਲੈ ਵੀ ਜਾਂਦਾ 13 ਰੁਪਏ 'ਚ ਮੈਂ ਬਟਾਲਾ ਤੋਂ ਵਿਕੀ ਮਲਿਕ